ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕੀਤੀ ਹੋਈ ਹੈ ਜੀ, ਤੇ ਅੱਜ ਸਾਡਾ ਦੂਸਰਾ ਦਿਨ ਆ ਤੇ ਦੂਸਰਾ ਵਲੌਗ ਆ ਮੇਰਾ ਅੱਜ ਇਹ। ਤੇ ਅੱਜ ਆਪਾਂ ਸਫ਼ਰ ਤੈਅ ਕਰਨ ਜਾ ਰਹੇ ਹਾਂ ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੋਂ ਗੁਰਦੁਆਰਾ ਗੋਬਿੰਦ ਘਾਟ ਤੱਕ ਦਾ। ਤੇ ਟੈਕਸੀ ਆਪਾਂ ਹਾਇਰ ਕਰ ਲਈ ਹੋਈ ਆ ਜੀ, ਤੁਸੀਂ ਦੇਖ ਸਕਦੇ ਟੈਕਸੀ ਠੀਕ ਆ, ਕਾਫੀ ਵਧੀਆ, ਠੀਕ ਜੈਨੂਅਨ ਰੇਟ ਤੇ ਸਾਨੂੰ ਟੈਕਸੀ ਮਿਲ ਚੁੱਕੀ ਹੈ ਇਹ। ਤੇ ਬਸ ਸਮਾਂ ਤਕਰੀਬਨ 12 ਵੱਜ ਚੁੱਕੇ ਨੇ, ਆਪਾਂ ਥੋੜ੍ਹਾ ਜ਼ਿਆਦਾ ਹੀ ਆਪਣੇ ਸਮੇਂ ਤੋਂ ਕੁਝ ਲੇਟ ਚੱਲ ਰਹੇ ਹਾਂ। ਚਲੋ ਫਿਰ ਵੀ ਕੋਸ਼ਿਸ਼ ਕਰਾਂਗੇ ਵੀ ਜਲਦੀ ਤੋਂ ਜਲਦੀ ਆਪਾਂ ਆਪਣਾ ਅੱਜ ਦਾ ਜਿਹੜਾ ਸਫ਼ਰ ਆ ਇਹ ਤੈਅ ਕਰੀਏ ਤੇ ਆਪਣੇ ਦੂਸਰੇ ਪੜਾਅ ਤੇ ਆਪਾਂ ਪਹੁੰਚੀਏ। ਤੇ ਤੁਸੀਂ ਮੇਰੇ ਨਾਲ ਜੁੜੇ ਰਹੋ ਇਸ ਵਲੌਗ ਦੇ ਵਿੱਚ। ਤੇ ਜੇਕਰ ਤੁਹਾਨੂੰ ਮੇਰਾ ਇਹ ਵਲੌਗ ਪਸੰਦ ਆ ਰਿਹਾ ਤੇ ਜੇ ਪਿਛਲਾ ਵਲੌਗ ਮੇਰਾ ਤੁਹਾਨੂੰ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਗੱਡੀ 'ਚ ਬੈਠਦੇ ਹਾਂ ਤੇ ਬਾਕੀ ਗੱਲਬਾਤ ਅਗਲੀ ਤੁਹਾਡੇ ਆਪਾਂ ਗੱਡੀ 'ਚ ਬੈਠ ਕੇ ਕਰਦੇ ਹਾਂ।
ਕਾਹਦਾ ਕਾਰਡ ਹੈ ਜੀ?
ਆ ਜਾਓ। ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੋਂ ਚਾਲੇ ਪਾ ਲਏ ਹੋਏ ਆ ਜੀ ਆਪਾਂ ਗੋਬਿੰਦ ਘਾਟ ਨੂੰ। ਤੇ ਭਾਜੀ ਸਾਡੇ ਨਾਲ ਜੁੜ ਚੁੱਕੇ ਨੇ। ਭਾਜੀ, ਨਾਮ ਕੀ ਤੁਹਾਡਾ?
ਧਰਮਿੰਦਰ।
ਹਾਂਜੀ?
ਧਰਮਿੰਦਰ ਸਿੰਘ।
ਧਰਮਿੰਦਰ ਸਿੰਘ ਭਾਜੀ ਦਾ ਨਾਮ ਆ। ਇਹ ਸਾਨੂੰ ਅੱਜ ਦੀ ਯਾਤਰਾ ਕਰਵਾਉਣਗੇ ਗੋਬਿੰਦ ਘਾਟ ਤੱਕ ਦੀ। ਤੇ ਮੇਰੇ ਨਾਲ ਤੁਸੀਂ ਮੇਰੇ ਸਾਥੀ ਜੇ ਸੰਗਤ ਆ ਸਾਡੇ ਨਾਲ ਭੋਗਪੁਰ ਤੋਂ ਜੁੜੀ ਹੋਈ, ਸਾਰੇ ਬੈਠੇ ਹੋਏ ਨੇ। ਤੇ ਬਾਕੀ ਰਸਤੇ 'ਚ ਟ੍ਰੈਫਿਕ ਵਗੈਰਾ ਜੇ ਮਿਲੂਗੀ ਤਾਂ ਟਾਈਮ ਲੱਗ ਸਕਦਾ। ਟਾਈਮ 12:15, ਆਪਾਂ ਚਾਲੇ ਪਾ ਲਏ ਆ ਪੂਰੇ। ਤੇ ਤਕਰੀਬਨ ਭਾਜੀ ਕਿੰਨੇ ਕੁ ਵਜੇ ਪਹੁੰਚ ਜਾਵਾਂਗੇ ਆਪਾਂ?
ਹਾਂਜੀ, ਸ਼ਾਮ ਤੱਕ, ਰਾਤ ਨੂੰ ਪਹੁੰਚेंगे 10-11 ਵਜੇ।
10-11 ਵਜੇ ਤੱਕ ਭਾਜੀ ਕਹਿੰਦੇ ਪਹੁੰਚਣ ਦਾ ਐਸਟੀਮੇਟ ਟਾਈਮ ਆ ਸਾਡਾ। ਚਲੋ ਕੋਈ ਗੱਲ ਨਹੀਂ, ਆਪਾਂ ਚੱਲ ਪਏ ਆ ਤੇ ਟਾਈਮ ਤਾਂ ਲੱਗ ਹੀ ਜਾਂਦਾ ਰਸਤੇ 'ਚ। ਤੇ ਠੀਕ ਹੈ ਜੀ, ਰਿਸ਼ੀਕੇਸ਼ ਸ਼ਹਿਰ ਦੇ ਵਿੱਚ ਤਕਰੀਬਨ ਇੱਥੋਂ ਥੋੜ੍ਹਾ ਟ੍ਰੈਫਿਕ ਹੁੰਦਾ ਆ, ਅੱਗੇ ਜਾ ਕੇ ਤਾਂ ਘਟ ਜਾਂਦਾ ਆ। ਰਿਸ਼ੀਕੇਸ਼ ਸ਼ਹਿਰ 'ਚ ਜ਼ਿਆਦਾ ਟ੍ਰੈਫਿਕ ਹੁੰਦਾ ਆ। ਤੇ ਹੋਪ ਕਰਦੇ ਆ ਵੀ ਚਲੋ ਪਰਮਾਤਮਾ ਮਿਹਰ ਕਰੇ, ਨਾ ਹੀ ਮਿਲੇ ਟ੍ਰੈਫਿਕ ਸਾਨੂੰ ਤੇ ਜ਼ਿਆਦਾ ਵਧੀਆ ਆ। ਤੇ ਜੇ ਗਰਮੀ ਦੀ ਗੱਲ ਕਰਾਂ ਤੇ ਗਰਮੀ ਹੁਣ ਤਾਂ ਬਹੁਤ ਘਟ ਗਈ ਆ। ਮੀਂਹ ਪੈ ਗਿਆ ਭਾਜੀ, ਰਾਤ ਬਾਰਿਸ਼ ਹੋਈ ਇੱਥੇ?
ਬਾਰਿਸ਼ ਹੋਈ।
ਹਾਂ, ਬਾਰਿਸ਼ ਹੋਣ ਕਰਕੇ ਨਾ ਮੌਸਮ ਬਹੁਤ ਠੰਡਾ ਹੋ ਗਿਆ, ਫਰਕ ਪੈ ਗਿਆ। ਤੇ ਉਮੀਦ ਕਰਦੇ ਵੀ ਅੱਗੇ ਪਹਾੜਾਂ ਦੇ ਵਿੱਚ ਵੀ ਸਾਨੂੰ ਗਰਮੀ ਨਾ ਹੀ ਮਿਲੇ, ਨਹੀਂ ਤਾਂ ਜਿੱਦਾਂ ਪਹਿਲਾਂ ਸੁਣਦੇ ਸੀ ਵੀ ਬਹੁਤ ਗਰਮੀ ਆ ਤੇ ਇਹਦੇ ਵਿੱਚ ਸਫ਼ਰ ਕਰਨਾ ਬਹੁਤ ਔਖਾ ਹੋ ਜਾਂਦਾ ਆ। ਤੇ ਗਰਮੀ ਤਾਂ ਹੁਣ ਠੀਕ ਆ। ਬਾਕੀ ਹੁਣ ਅੱਗੇ ਤੁਹਾਨੂੰ ਆਪਾਂ ਸੋਹਣੇ ਸੋਹਣੇ ਪਹਾੜਾਂ ਦੇ ਵਿੱਚ ਅਗਲਾ ਵਿਊ ਆਪਾਂ ਤੁਹਾਡੇ ਰੂਬਰੂ ਕਰਾਂਗੇ। ਮਿਲਦੇ ਹਾਂ ਅੱਗੇ ਜਾ ਕੇ। ਤਕਰੀਬਨ ਤਕਰੀਬਨ 2 ਘੰਟੇ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਹਾਂ ਜੀ ਦੇਵ ਪ੍ਰਯਾਗ ਸ਼ਹਿਰ ਦੇ ਵਿੱਚ। ਤੇ ਜਿੱਦਾਂ ਕਿ ਤੁਸੀਂ ਮੇਰੀ ਪਿਛਲੀ ਵੀਡੀਓਜ਼ ਵੀ ਦੇਖੀ ਸੀ ਕਿ ਦੇਵ ਪ੍ਰਯਾਗ ਜਿਹੜਾ ਆ ਉਹ ਸੰਗਮ ਦੇ ਨਾਂ ਤੋਂ ਜ਼ਿਆਦਾ ਮਸ਼ਹੂਰ ਆ, ਜਿਸ ਸ਼ਹਿਰ ਦੇ ਵਿੱਚ ਦੋ ਨਦੀਆਂ ਦਾ ਸੰਗਮ ਹੁੰਦਾ ਆ।
ਇੱਕ ਅਲਕਾਨੰਦਾ ਤੇ ਇੱਕ ਭਾਗੀਰਥੀ ਨਦੀ ਦਾ ਸੰਗਮ ਆ। ਤੇ ਤੁਸੀਂ ਮੇਰੇ ਬੈਕ ਸਾਈਡ ਬਿਲਕੁਲ ਦੇਖ ਸਕਦੇ ਆ, ਇਹ ਜੋ ਪਿਛਲੀ ਵਾਰ ਵੀ ਤੁਹਾਨੂੰ ਮੈਂ ਦਿਖਾਇਆ ਸੀਗਾ ਵੀ ਇਹ ਦੋ ਨਦੀਆਂ ਦਾ ਸੰਗਮ ਆ, ਉਹ ਹੋ ਰਿਹਾ ਜੀ ਇੱਥੇ। ਤੇ ਆਹ ਜੋ ਫਿਰ ਅੱਗੇ ਨੂੰ ਜਾ ਰਹੀ ਨਦੀ, ਇਹ ਗੰਗਾ ਨਦੀ ਆ ਜੀ। ਤੇ ਤੁਸੀਂ, ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਉੱਥੇ ਇਸ਼ਨਾਨ ਵੀ ਕਰ ਰਹੇ ਆ। ਤੇ ਬਹੁਤ ਜ਼ਿਆਦਾ ਵਧੀਆ ਇਸ ਜਗ੍ਹਾ ਦਾ ਵਿਊ ਇਸ ਟਾਈਮ ਜਿੱਥੇ ਮੈਂ ਖੜ੍ਹਾ ਆ ਪਹਾੜਾਂ ਦੇ ਵਿੱਚ, ਬਹੁਤ ਸ਼ਾਨਦਾਰ ਵਿਊ ਇਸੇ ਦਾ। ਪਹੁੰਚ ਗਏ ਹਾਂ ਜੀ ਆਪਾਂ ਸ਼੍ਰੀਨਗਰ ਸ਼ਹਿਰ ਦੇ ਵਿੱਚ। ਇਹ ਸ਼੍ਰੀਨਗਰ ਉੱਤਰਾਖੰਡ ਸ਼ਹਿਰ, ਉੱਤਰਾਖੰਡ ਦਾ ਸ਼੍ਰੀਨਗਰ ਆ ਜੀ ਇਹ, ਤੇ ਇੱਕ ਸ਼੍ਰੀਨਗਰ ਜੰਮੂ ਕਸ਼ਮੀਰ ਦਾ। ਦੋਵੇਂ ਹੀ ਪਹਾੜਾਂ ਦੇ ਵਿੱਚ ਆ ਸ਼ਹਿਰ। ਖੂਬਸੂਰਤ ਸ਼ਹਿਰ ਦੋਵੇਂ ਨੇ ਬਹੁਤ, ਇਹ ਵੀ ਸ਼ਹਿਰ ਬਹੁਤ ਖੂਬਸੂਰਤ ਆ। ਤੇ ਆਪਣਾ ਸਫ਼ਰ ਆਪਾਂ ਹੁਣ ਤਕਰੀਬਨ ਤਕਰੀਬਨ 4 ਘੰਟੇ ਦਾ ਸਫ਼ਰ ਤੈਅ ਕਰ ਚੁੱਕੇ ਆ ਤੇ ਅੱਗੇ ਵੱਲੋਂ ਵੱਧਦੇ ਜਾ ਰਹੇ ਆ। ਤੇ ਹੁਣ ਜਿਉਂ ਜਿਉਂ ਆਪਾਂ ਅੱਗੇ ਨੂੰ ਜਾ ਰਹੇ ਆ, ਮੌਸਮ ਵੀ ਤਕਰੀਬਨ ਕਾਫੀ ਠੰਡਾ ਹੋ ਚੁੱਕਾ ਆ। ਰਸਤੇ 'ਚ ਚੱਲਦੇ ਚੱਲਦਿਆਂ ਸੰਗਤਾਂ ਨੂੰ ਹੁਣ ਭੁੱਖ ਲੱਗ ਗਈ ਸੀਗੀ ਤੇ ਗਰਮੀ ਵੀ ਥੋੜ੍ਹੀ ਜਿਹੀ ਹੁਣ ਹੋ ਗਈ ਹੈ, ਦੁਪਹਿਰ ਦਾ ਟਾਈਮ ਹੋ ਗਿਆ ਆ ਤੇ ਗਰਮੀ ਵੀ ਵੱਧ ਗਈ ਹੈ। ਤੇ ਮੈਂ ਤਾਂ ਮਾਊਂਟੇਨ ਡਿਊ ਲਈ ਆ ਪੀਣ ਨੂੰ, ਤੇ ਭਾਜੀ ਹੁਣੀ ਕਹਿੰਦੇ ਮੈਂ ਤਾਂ ਟੀ ਕੌਫੀ ਆ, ਤੇ ਪਿੱਛੇ ਡਰਾਈਵਰ ਭਾਜੀ ਸਾਡੇ ਉਹ ਚਾਹ ਪੀਣ ਡਏ ਆ। ਤੇ ਵਧੀਆ ਸਫ਼ਰ ਜਾ ਰਿਹਾ ਹੁਣ ਤੱਕ ਤਾਂ, ਪਰ ਥਕਾਵਟ ਥੋੜ੍ਹੀ ਬਹੁਤ ਮੈਂ ਮਹਿਸੂਸ ਕਰਦਾ ਪਿਆ ਆ। ਕਿੱਦਾਂ ਤੈਨੂੰ ਕੀ ਲੱਗਦਾ ਪਿਆ?
ਮੇਰਾ ਥੋੜ੍ਹਾ ਫਾਈਨ ਹੈ ਕਿਉਂਕਿ ਮੈਂ ਸੌਂ ਲਿਆ ਸੀ।
ਇਹਨੇ ਨਾ ਸੌਂ ਲਿਆ ਸੀਗਾ ਜ਼ਿਆਦਾ ਮੇਰੇ ਤੋਂ ਥੋੜ੍ਹਾ ਜਿਹਾ, ਇਹ ਠੀਕ ਆ ਤੇ ਮੈਂ ਨਹੀਂ ਸੁੱਤਾ। ਤਕਰੀਬਨ ਦੋ ਰਾਤਾਂ ਮੈਂ ਸੌਂ ਨਹੀਂ ਪਾਇਆ ਕਿਸੇ ਕੰਮ ਕਰਕੇ, ਤਾਂ ਉਹਦੀ ਥਕਾਵਟ ਜਿਹੜੀ ਆ ਮੈਨੂੰ ਅੱਜ ਮਹਿਸੂਸ ਹੋ ਰਹੀ ਆ। ਮੇਰਾ ਜ਼ਿਆਦਾਤਰ ਗੱਡੀ ਵਿੱਚ ਸੁੱਤਾ ਹੀ ਆ, ਤੇ ਹੋਪ ਸੋ ਚਲੋ ਆਪਾਂ ਅੱਗੇ ਵੀ ਵਧੀਆ ਸਫ਼ਰ ਵਧੀਆ ਨਿਕਲ ਜਾਵੇ ਤਾਂ ਜ਼ਿਆਦਾ ਵਧੀਆ ਆ। ਤੇ ਬਾਕੀ ਸਾਡਾ ਜਿਹੜੀ ਇੱਥੇ ਬ੍ਰੇਕ ਆ ਅੱਧੇ ਕੁ ਘੰਟੇ ਦੀ ਆ, ਤੇ ਬਸ ਆਪਾਂ ਹੁਣ ਖਾ ਪੀ ਕੇ ਤੇ ਆਪਾਂ ਆਪਣੇ ਅਗਲੇ ਸਫ਼ਰ ਵੱਲ ਨੂੰ ਵੱਧਦੇ ਆ। ਤੈਨੂੰ ਕੋਈ ਗੱਲਬਾਤ ਆਉਂਦੀ ਹੋਵੇ ਤਾਂ।
ਵਿਊ ਬਹੁਤ ਸੋਹਣਾ ਹੈ, ਤੁਹਾਨੂੰ ਕਲਿੱਪਸ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੂਗਾ।
ਅਨਮੋਲ ਤਾਂ ਬਹੁਤ ਇੰਜੋਏ ਕਰਦਾ ਪਿਆ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਇਹ ਤਾਂ ਕਹਿੰਦਾ ਮੈਂ ਤਾਂ ਬੜਾ ਵਧੀਆ ਇਹਨੂੰ ਲੱਗ ਰਿਹਾ ਅੱਜ ਯਾਤਰਾ ਵਿੱਚ ਸ਼ਾਮਲ ਹੋ ਕੇ, ਤੇ ਕਹਿੰਦਾ ਮੈਂ ਨਾ ਆਉਂਦਾ ਤਾਂ ਮੈਂ ਮਿਸ ਕਰ ਦੇਣਾ ਸੀਗਾ। ਚਾਹ ਵਗੈਰਾ ਪੀ ਕੇ ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਅਗਲੇ ਸਫ਼ਰ ਵੱਲ ਨੂੰ। ਸਵਾਰੀਆਂ ਤਾਂ ਬੈਠ ਗਈਆਂ ਗੱਡੀ ਵਿੱਚ, ਮੇਰਾ ਹੀ ਇੰਤਜ਼ਾਰ ਕਰਦੇ ਪਏ ਸੀਗੇ। ਤੇ ਹੁਣ ਸੀਟਾਂ ਵੀ ਚੇਂਜ ਹੋਈਆਂ ਆ, ਪਿਛਲੇ ਬੰਦੇ ਅੱਗੇ ਜਾ ਰਹੇ ਆ ਤੇ ਅਗਲੇ ਬੰਦੇ ਪਿੱਛੇ ਬੈਠ ਰਹੇ ਆ ਹੁਣ। ਤੇ ਮੈਂ ਵੀ ਹੁਣ ਪਿੱਛੇ ਬੈਠ ਕੇ ਪਿੱਛੇ ਦਾ ਵੀ ਮਜ਼ਾ ਲੈ ਕੇ ਦੇਖੀਏ ਪਿੱਛੇ ਕਿੱਦਾਂ ਦਾ ਵਿਊ ਆ। ਪਹੁੰਚ ਗਏ ਹਾਂ ਜੀ ਆਪਾਂ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਵਿਖੇ। ਤੇ ਹੁਣ ਇੱਥੋਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਆਪਾਂ ਮੱਥਾ ਟੇਕ ਕੇ, ਤੇ ਫਿਰ ਆਪਾਂ ਅਗਲੇ ਸਫ਼ਰ ਦੀ ਰਵਾਨਗੀ ਕਰਦੇ ਹਾਂ। ਇੱਥੋਂ ਤੱਕ ਦਾ ਸਫ਼ਰ ਤਾਂ ਬਹੁਤ ਵਧੀਆ ਰਿਹਾ ਆ। ਸਾਡੇ ਸਾਰੇ ਸਾਥੀ ਜਿੰਨੇ ਮੇਰੇ ਨਾਲ ਸੀਗੇ ਤਕਰੀਬਨ ਸਾਰੇ ਸਿਹਤ ਠੀਕ ਹੀ ਰਹੀ ਆ ਹੁਣ ਤੱਕ ਦੀ, ਤੇ ਵਾਹਿਗੁਰੂ ਮਿਹਰ ਕਰੇ ਆਪਾਂ ਠੀਕ ਹੀ ਰਹੀਏ ਅੱਗੇ ਤੱਕ ਜਾਂਦੇ ਹੋਏ ਵੀ। ਉੱਦਾਂ ਥੋੜ੍ਹਾ ਬਹੁਤਾ ਪਹਾੜੀ ਰਸਤੇ ਕਰਕੇ ਚੱਕਰ ਵਗੈਰਾ ਜਾਂ ਸਿਰ ਸੁਰ ਘੁੰਮਾਉਣ ਲੱਗ ਪੈਂਦਾ ਆ। ਤੇ ਆਪਣੇ ਨਾਲ ਤੁਸੀਂ ਕੋਈ ਇੱਦਾਂ ਮੈਡੀਸਿਨ ਜ਼ਰੂਰ ਲੈ ਕੇ ਆਓ, ਤੇ ਐਮਰਜੈਂਸੀ ਕਈ ਵਾਰੀ ਕੋਈ ਲੋੜ ਪੈ ਜਾਂਦੀ ਹੈ ਤਾਂ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਕੇ ਲੰਗਰ ਛਕਦੇ ਹਾਂ ਆਪਾਂ, ਤੇ ਫਿਰ ਅਗਲੇ ਸਫ਼ਰ ਦੀ ਰਵਾਨਗੀ ਕਰਦੇ ਹਾਂ। ਤੇ ਫਿਰ ਦੇਖਦੇ ਹਾਂ ਕਿੰਨੇ ਕੁ ਵਜੇ ਪਹੁੰਚਦੇ ਹਾਂ ਆਪਾਂ। ਤਕਰੀਬਨ ਤਕਰੀਬਨ 100 ਕੁ ਕਿਲੋਮੀਟਰ ਦਾ ਹਜੇ ਪੈਂਡਾ ਹੋਰ ਸਾਡਾ ਇੱਥੋਂ ਰਹਿੰਦਾ ਆ, ਤੇ ਉਹ ਤੈਅ ਕਰਕੇ ਤੇ ਫਿਰ ਆਪਾਂ ਪਹੁੰਚਾਂਗੇ ਗੁਰਦੁਆਰਾ ਗੋਬਿੰਦ ਘਾਟ ਵਿਖੇ। ਤੇ ਗੱਡੀ ਤਿਆਰ ਆ, ਸਾਥੀ ਪਿੱਛੇ ਆਪਣਾ ਰੈਸਟ ਕਰਦੇ ਪਏ ਆ ਮੇਰੇ। ਤੇ ਬਸ ਹੁਣ ਆਪਾਂ ਰਵਾਨਗੀ ਕਰਦੇ ਹਾਂ ਅਗਲੇ ਸਫ਼ਰ ਤੇ।
ਕਰਨ ਪ੍ਰਯਾਗ ਸ਼ਹਿਰ ਦੀ ਖੂਬਸੂਰਤੀ ਤੁਸੀਂ ਇੱਥੋਂ ਦੇ ਘਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ, ਕਿੱਦਾਂ ਖੂਬਸੂਰਤ ਘਰ ਬਣੇ ਹੋਏ ਨੇ। ਪਹਿਲੋਂ ਨੀਚੇ ਤੋਂ ਫਿਰ ਉੱਪਰ ਤੋਂ ਫਿਰ ਹੋਰ ਉੱਪਰ ਹਾਈਟ ਦੇ ਬਣੇ ਹੋਏ ਘਰ ਹੈ। ਤੇ ਸ਼ਹਿਰ ਹੋਣ ਕਰਕੇ ਥੋੜ੍ਹੀ ਜਿਹੀ ਟ੍ਰੈਫਿਕ ਹੋ ਜਾਂਦੀ ਹੈ। ਤੇ ਬਹੁਤ ਵਧੀਆ ਵਿਊ ਕਰਨ ਪ੍ਰਯਾਗ ਸ਼ਹਿਰ। ਸ਼ਹਿਰ ਦੇ ਵਿੱਚ ਵੀ ਦੋ ਨਦੀਆਂ ਦਾ ਸੰਗਮ ਹੁੰਦਾ ਜੀ, ਇੱਕ ਨਦੀ ਅਲਕਨੰਦਾ ਆ ਤੇ ਇੱਕ ਨਦੀ ਪਿੰਡਰ ਆ। ਇਹ ਦੋਨੋਂ ਇੱਥੇ ਕਰਨ ਪ੍ਰਯਾਗ ਸ਼ਹਿਰ ਦੇ ਵਿੱਚ ਮਿਲਦੀਆਂ ਨੇ ਆਣ ਕੇ, ਤੇ ਜਿਹੜੀ ਅਲਕਨੰਦਾ ਆ ਇੱਥੋਂ ਫਿਰ ਅੱਗੇ ਦੇਵ ਪ੍ਰਯਾਗ ਨੂੰ ਇਹ ਚਲੇ ਜਾਂਦੀ ਆ, ਤੇ ਦੇਵ ਪ੍ਰਯਾਗ ਦੇ ਅੱਗੇ ਤੁਸੀਂ ਦੇਖਿਆ ਪਹਿਲੋਂ, ਉੱਥੇ ਫਿਰ ਇਹ ਗੰਗਾ ਬਣ ਜਾਂਦੀ ਆ। ਸਮਾਂ ਤਕਰੀਬਨ ਰਾਤ ਦੇ 8 ਵੱਜ ਚੁੱਕੇ ਨੇ ਤੇ ਸੰਗਤਾਂ ਨੂੰ ਭੁੱਖ ਲੱਗ ਗਈ ਆ, ਤੇ ਹੁਣ ਆਪਾਂ ਲੰਗਰ ਤਾਂ ਨਹੀਂ ਛਕ ਸਕਦੇ, ਟੌਫੀਆਂ ਹੀ ਵਰਤਾਈਆਂ ਜਾ ਰਹੀਆਂ ਆ ਤੇ ਉਹੀ ਛਕ ਕੇ ਤੇ ਆਪਾਂ ਹੁਣ ਗੁਜ਼ਾਰਾ ਕਰਨਾ ਆ।
ਟੌਫੀ ਖਾ ਕੇ ਸਾਰ ਰਹੇ ਆ।
ਤੇ ਸਾਨੂੰ ਇਹ ਆ ਵੀ ਹੁਣ ਆਪਾਂ ਜਲਦੀ ਤੋਂ ਜਲਦੀ ਜਿਹੜਾ ਸਾਡਾ ਪਿੰਡ ਆ ਉਹਨੂੰ ਕਵਰ ਕਰੀਏ, ਤਾਂ ਜੋ ਆਪਾਂ ਗੁਰਦੁਆਰਾ ਗੋਬਿੰਦ ਘਾਟ ਵਿਖੇ ਪਹੁੰਚੀਏ ਤੇ ਜਾ ਕੇ ਰੈਸਟ ਕਰ ਸਕੀਏ, because ਕੱਲ੍ਹ ਨੂੰ ਵੀ ਸਾਡਾ ਜਿਹੜਾ ਟਰੈਕ ਆ ਕਾਫੀ ਲੰਬਾ ਆ।
ਸੇਵਾਦਾਰ ਵੱਲੋਂ ਸੇਵਾ ਆਈ ਆ।
ਹਾਂਜੀ, ਇੱਧਰ ਪਫ ਦੀ ਸੇਵਾ ਚੱਲ ਰਹੀ ਨਾਲ ਹੀ, because ਹੁਣ ਲੰਗਰ ਪ੍ਰਸ਼ਾਦਾ ਤਾਂ ਆਪਾਂ ਨਹੀਂ ਨਾਲ ਲੈ ਕੇ ਆਏ ਸੀਗੇ ਆਪਣੇ, ਆਹੀ ਕੁਛ ਲੈ ਕੇ ਆਏ ਆ ਤੇ ਹੁਣ ਇਸ ਟਾਈਮ ਤੇ ਉਹੀ ਛਕ ਸਕਦੇ ਆ। ਤੇ ਬਾਕੀ ਗੱਲ ਇਦਾਂ ਵੀ ਥੋੜਾ ਸਫ਼ਰ ਰਹਿ ਗਿਆ ਹੁਣ, ਤਕਰੀਬਨ ਜੋਸ਼ੀ ਮਠ ਆਪਾਂ ਪਹੁੰਚਣ ਵਾਲੇ ਆ ਤੇ ਜੋਸ਼ੀ ਮਠ ਪਹੁੰਚ ਕੇ ਫਿਰ ਅੱਗੇ ਘੰਟੇ ਕੁ ਦਾ ਰਸਤਾ ਹੀ ਰਹਿ ਜਾਂਦਾ ਆ। ਹਨੇਰਾ ਵੀ ਕਾਫੀ ਹੋ ਗਿਆ ਸੀਗਾ ਸਾਨੂੰ। ਅਸੀਂ ਐਕਚੁਅਲੀ ਇਦਾਂ ਸਾਨੂੰ ਟ੍ਰੇਨ ਨੇ ਕਾਫੀ ਲੇਟ ਕਰਤਾ, ਸਾਡੀ ਟ੍ਰੇਨ 2 ਘੰਟੇ ਤੋਂ ਲੇਟ ਸਾਡੀ ਉਹਨੂੰ ਰਿਸ਼ੀਕੇਸ਼ ਪਹੁੰਚਾਇਆ ਸਾਨੂੰ, ਤੇ ਉਹਦੇ ਕਰਕੇ ਫਿਰ ਅੱਗੇ ਦਾ ਵੀ ਜਿਹੜਾ ਸਾਡਾ ਸਫ਼ਰ ਆ ਉਹ ਲੇਟ ਹੁੰਦਾ ਗਿਆ। ਕੋਈ ਗੱਲ ਨਹੀਂ, ਆਪਾਂ ਪਹੁੰਚ ਜਾਣਾ ਟਾਈਮ ਨਾਲ। ਪਾਣੀ ਦੀ ਆਵਾਜ਼ ਤੋਂ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਆ ਕਿ ਆਪਾਂ ਗੋਬਿੰਦ ਘਾਟ ਪਹੁੰਚ ਚੁੱਕੇ ਆ ਜੀ। ਬਹੁਤ ਹੀ ਤੇਜ਼ ਪਾਣੀ ਵਹਿ ਰਿਹਾ ਹੈ ਤੇ ਠੰਡ ਵੀ ਬਹੁਤ ਜ਼ਿਆਦਾ ਇਸ ਟਾਈਮ ਮਹਿਸੂਸ ਕਰਦੇ ਪਏ ਆਪਾਂ। ਤੇ ਹੁਣ ਆਪਾਂ ਸਮਾਂ ਤਕਰੀਬਨ ਰਾਤ ਦੇ 11:30 ਹੋ ਚੁੱਕੇ ਆ ਤੇ ਆਪਾਂ ਹੁਣ ਪਹਿਲੋਂ ਰੂਮ ਲੈਨੇ ਆ ਤੇ ਫਿਰ ਕਰਦੇ ਤੁਹਾਨੂੰ ਅਗਲੀ ਗੱਲਬਾਤ। ਸਾਡਾ ਜਿਹੜਾ ਕਮਰਾ ਨੰਬਰ ਆ ਉਹ 532 ਆ ਜੀ, ਤੇ ਆਪਾਂ ਹੁਣ ਕਮਰੇ 'ਚ ਜਾ ਕੇ ਆਰਾਮ ਕਰਦੇ ਆ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਵਿਖੇ ਪਹੁੰਚ ਚੁੱਕੇ ਆ ਜੀ ਆਪਾਂ ਤੇ ਲੰਗਰ ਛਕ ਲਿਆ ਹੋਇਆ ਆ ਤੇ ਹੁਣ ਆਪਾਂ ਚੱਲੇ ਸੀ ਆਪਣੇ ਰੂਮ ਦੇ ਵੱਲ, ਸੌਣ ਦੀਆਂ ਤਿਆਰੀਆਂ ਕਰੀਏ ਤੇ ਸਵੇਰ ਨੂੰ ਉੱਠ ਕੇ ਆਪਾਂ ਫਿਰ ਆਪਣੇ ਦੂਜੇ ਪੜਾਅ ਦੀ ਯਾਤਰਾ ਸ਼ੁਰੂ ਕਰੀਏ ਜੀ।